ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਸੋ ਅੱਜ ਅਸੀਂ ਗੱਲ ਕਰਾਂਗੇ E T T ਉਨਾਹਠ ਚੁਰਾਨਵੇਂ ਭਰਤੀ ਦੇ ਸੰਬੰਧ ਵਿੱਚ। ਸੋ ਅਧਿਆਪਕਾਂ ਤੇ ਜੋ ਲਾਠੀਚਾਰਜ ਦੀ ਕੀਤੀ ਸਖਤ ਨਿੰਦਿਆ। ਗਵਰਨਮੈਂਟ ਟੀਚਰ ਯੂਨੀਅਨ ਪੰਜਾਬ ਵੱਲੋਂ ਸਰਕਾਰੀ ਨੌਕਰੀ ਲਈ ਸੰਘਰਸ਼ ਕਰ ਰਹੇ ਉਨਾਹਠ ਚੁਰਾਨਵੇਂ ਅਧਿਆਪਕਾਂ ਤੇ ਗੰਭੀਰਪੁਰ ਵਿਖੇ ਕੀਤੇ ਗਏ ਲਾਠੀਚਾਰਜ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਗਈ ਹੈ। ਸੋ ਜੋ ਕੱਲ੍ਹ ਧਰਨਾ ਲਗਾਇਆ ਗਿਆ ਸੀ E T T ਉਨਾਹਠ ਚੁਰਾਨਵੇਂ ਕੈਂਡੀਡੇਟਸ ਦੁਆਰਾ, ਤਾਂ ਉੱਥੇ ਜੋ ਗੰਭੀਰਪੁਰ ਵਿਖੇ ਉਹਨਾਂ ਤੇ ਜੋ ਲਾਠੀਚਾਰਜ ਕੀਤਾ ਗਿਆ, ਸੋ ਉਸ ਦੀ ਜੋ D T F ਵੱਲੋਂ ਸਖਤ ਨਿੰਦਾ ਕੀਤੀ ਗਈ ਹੈ। ਸੋ ਉਹਨਾਂ ਨੇ ਕਿਹਾ ਕਿ ਜੋ ਕਿ ਨਿਯੁਕਤੀ ਪੱਤਰ ਪ੍ਰਾਪਤ ਕਰ ਚੁੱਕੇ ਨੇ ਅਤੇ ਜੋ ਉਡੀਕ ਕਰ ਰਹੇ ਨੇ ਉਨਾਹਠ ਚੁਰਾਨਵੇਂ ਅਧਿਆਪਕ, ਜੋ ਕਿ ਭਰਤੀ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰ ਚੁੱਕੇ ਹਨ, ਉਹਨਾਂ ਨੂੰ ਜਲਦ ਤੋਂ ਜਲਦ ਸਕੂਲਾਂ ਵਿੱਚ ਨਿਯੁਕਤ ਕੀਤਾ ਜਾਣਾ ਚਾਹੀਦਾ ਹੈ। ਸੋ ਉਸ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਦੂਜੇ ਪਾਸੇ ਅਜਿਹੇ ਅਧਿਆਪਕ ਜੋ ਕਿ ਪੂਰੀ ਤਰ੍ਹਾਂ ਯੋਗ ਹਨ, ਉਹ ਆਪਣੀ ਨੌਕਰੀ ਲਈ ਦਰ-ਦਰ ਦੀ ਠੋਕਰਾਂ ਖਾ ਰਹੇ ਹਨ। ਉਹਨਾਂ ਦੱਸਿਆ ਕਿ ਅੱਜ ਜਦੋਂ ਇਹ ਅਧਿਆਪਕ ਆਪਣੀ ਅਰਜ਼ੋਈ ਲੈ ਕੇ ਸਿੱਖਿਆ ਮੰਤਰੀ ਦੇ ਪਿੰਡ ਪਹੁੰਚੇ ਤਾਂ ਉਹਨਾਂ ਦਾ ਸਵਾਗਤ ਜੋ ਲਾਠੀ ਨਾਲ ਕੀਤਾ ਗਿਆ, ਨਾ ਕਿ ਨਿਯੁਕਤੀ ਨਾਲ। ਇਹ ਘਟਨਾ ਸਿੱਧਾ ਸਿੱਧਾ ਅਧਿਆਪਕਾਂ ਦੇ ਹੱਕਾਂ ਤੇ ਹਮਲਾ ਹੈ। ਯੂਨੀਅਨ ਆਗੂਆਂ ਨੇ ਕਿਹਾ ਕਿ ਜੇਕਰ ਸਰਕਾਰ ਉਹਨਾਂ ਨੂੰ ਜਲਦੀ ਸਕੂਲਾਂ ਵਿੱਚ ਨਹੀਂ ਭੇਜਦੀ ਤਾਂ ਇਹ ਉਹ ਉਹਨਾਂ ਦੇ ਨਾਲ ਤਿੱਖਾ ਸੰਘਰਸ਼ ਵਿੱਚ ਹਿੱਸਾ ਬਣ ਸਕਦੇ ਨੇ। ਸੋ ਇਹ ਸੀ ਕੱਲ੍ਹ ਦੀ ਜੋ ਅਪਡੇਟ। ਸੋ ਜੋ ਅਪਡੇਟ ਇਹ ਵੀ ਨਿਕਲ ਕੇ ਆ ਰਹੀ ਹੈ ਕਿ ਜੋ ਮੀਟਿੰਗ ਵੀ ਮਿਲੀ ਆ ਅੱਜ ਸਿੱਖਿਆ ਮੰਤਰੀ ਜੀ ਨਾਲ, ਸੋ ਦੇਖੋ ਉਸ ਵਿੱਚ ਵੀ ਜੋ ਨਿਕਲ ਕੇ ਆਏਗਾ ਕਿ ਕਿਸ ਹਿਸਾਬ ਨਾਲ ਜੋ ਲਿਸਟਾਂ ਜਾਰੀ ਕੀਤੀ ਜਾਣਗੀਆਂ, ਉਸ ਦੀ ਅਪਡੇਟ ਵੀ ਤੁਹਾਨੂੰ ਦੇ ਦਿੱਤੀ ਜਾਏਗੀ। ਨਾਲ ਦੀ ਨਾਲ ਅਸੀਂ ਟੈਲੀਗ੍ਰਾਮ ਦੇ ਵਿੱਚ ਵੀ ਤੁਹਾਨੂੰ ਰਾਤੀ ਅਪਡੇਟ ਦਿੱਤੀਆਂ ਗਈਆਂ ਸੀ ਜੋ ਨਿਊਜ਼ ਆ ਰਹੀਆਂ ਸੀ, ਸੋ ਤੁਸੀਂ ਟੈਲੀਗ੍ਰਾਮ ਚੈਨਲ ਜੁਆਇਨ ਕਰ ਸਕਦੇ ਹੋ। ਸੋ ਅੱਗੇ ਗੱਲ ਕਰਦੇ ਹਾਂ, ਜੋ ਅਧਿਆਪਕ ਨਿਯੁਕਤੀ ਪੱਤਰ ਪ੍ਰਾਪਤ ਕਰ ਚੁੱਕੇ ਨੇ, ਉਹਨਾਂ ਵੱਲੋਂ ਵੀ ਜੋ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਸੰਗਰੂਰ 'ਚ ਮਰਨ ਵਰਤ ਸ਼ੁਰੂ ਕਰਨਗੇ ਅਧਿਆਪਕ। ਸਤਾਰਾਂ ਸੌ ਦੇ ਕਰੀਬ ਲਗਭਗ ਹਜੇ ਵੀ ਟੀਚਰ ਆ ਜੋ ਨਿਯੁਕਤੀ ਪੱਤਰ ਪ੍ਰਾਪਤ ਕਰ ਚੁੱਕੇ ਹਨ, ਪਰ ਹਜੇ ਤੱਕ ਉਹਨਾਂ ਦੀ ਜੋ ਨਿਯੁਕਤੀ ਨਹੀਂ ਹੋਈ। ਇਸ ਤੇ ਰੋਸ ਵਜੋਂ ਉਹਨਾਂ ਨੇ ਕਿਹਾ ਕਿ ਇੱਕੀ ਤਰੀਕ ਨੂੰ ਜੋ ਕੋਰਟ ਵਿੱਚ ਹੀਅਰਿੰਗ ਆ, ਉਸ ਵਿੱਚ ਪੁਖਤਾ ਸਬੂਤ ਪੇਸ਼ ਕਰੇ ਡਿਪਾਰਟਮੈਂਟ। ਅਗਰ ਇੱਦਾਂ ਨਹੀਂ ਹੁੰਦਾ ਤਾਂ ਫਿਰ ਉਹ ਸੰਗਰੂਰ ਵਿਖੇ ਮਰਨ ਵਰਤ ਸ਼ੁਰੂ ਕਰ ਸਕਦੇ ਨੇ। ਸੋ ਇਹ ਸੀ ਹੁਣ ਤੱਕ ਦੀ ਅਪਡੇਟ। ਕੋਈ ਹੋਰ ਅਪਡੇਟ ਆਉਂਦੀ ਆ ਇਹਨਾਂ ਭਰਤੀਆਂ ਦੇ ਰਿਲੇਟਡ ਤਾਂ ਤੁਹਾਨੂੰ ਉਸ ਦੀ ਜਾਣਕਾਰੀ ਦੇ ਦਿੱਤੀ ਜਾਏਗੀ। ਸੋ ਸਾਡਾ ਟੈਲੀਗ੍ਰਾਮ ਚੈਨਲ ਵੀ ਹੈਗਾ, ਉਹ ਵੀ ਤੁਸੀਂ ਜੁਆਇਨ ਕਰ ਸਕਦੇ ਹੋ। ਮਿਲਦੇ ਹਾਂ ਅਗਲੀ ਅਪਡੇਟ ਨਾਲ, ਤਬ ਤੱਕ ਲਈ ਜੀ ਧੰਨਵਾਦ।